ਇੱਥੇ ਕੋਈ ਨਹੀਂ ਰਹਿ ਸਕਿਆ ਦੁਨੀਆ ਦੇ ਵਿੱਚ। ਰਹਿਣ ਨਾ ਪਾਵਹਿ ਸੁਰ ਨਰ ਦੇਵਾ, ਊਠ ਸਿਧਾਰੇ ਕਰ ਮੁਨਿ ਜਨ ਸੇਵਾ। ਕਹਿੰਦੇ ਵੱਡੇ ਵੱਡੇ ਦੇਵੀ ਦੇਵਤੇ ਵੀ ਆ ਦੁਨੀਆ ਤੇ ਨਹੀਂ ਰਹੇ। ਕ੍ਰਿਸ਼ਨ ਜੀ ਹੋਏ, ਉਹਨਾਂ ਨੂੰ ਕ੍ਰਿਸ਼ਨ ਭਗਵਾਨ ਕਹਿਆ ਜਾਂਦਾ ਹੈ। ਕ੍ਰਿਸ਼ਨ ਭਗਵਾਨ, ਜਿਨ੍ਹਾਂ ਨੂੰ ਭਗਵਾਨ ਕਹਿਆ ਜਾਂਦਾ ਹੈ, ਕ੍ਰਿਸ਼ਨ ਜੀ ਇਹ ਸੰਸਾਰ ਵਿੱਚ ਨਹੀਂ ਰਹੇ, ਸਰੀਰ ਕਰਕੇ ਚਲੇ ਗਏ। ਰਾਮ ਜੀ ਹੋਏ ਨੇ, ਰਾਮਚੰਦਰ ਭਗਵਾਨ, ਉਹ ਸੰਸਾਰ ਵਿੱਚ ਆਏ, ਸਮਾਂ ਗੁਜ਼ਾਰਿਆ ਤੇ ਸੰਸਾਰ ਵਿੱਚੋਂ ਚਲੇ ਗਏ, ਉਹ ਵੀ ਦੁਨੀਆ ਤੇ ਨਹੀਂ ਰਹੇ। ਸਰੀਰ ਕਰਕੇ 10 ਗੁਰੂ ਸਾਹਿਬਾਨ ਸਾਡੇ ਸੰਸਾਰ ਵਿੱਚ ਆਏ। ਜੋਤ ਇੱਕੋ ਹੀ ਸੀ ਦਸਾਂ ਵਿੱਚ ਵਰਤਦੀ। ਜਿਹੜੀ ਜੋਤ ਗੁਰੂ ਨਾਨਕ ਸਾਹਿਬ ਮਹਾਰਾਜ ਵਿੱਚ ਹੈ, ਉਹੀ ਜੋਤ ਗੁਰੂ ਗੋਬਿੰਦ ਸਿੰਘ ਮਹਾਰਾਜ ਵਿੱਚ ਹੈ। 10 ਸਰੀਰ ਵਿੱਚ ਜੋਤ ਵਰਤੀ ਤੇ ਦਸੇ ਸਰੀਰ ਹੈ ਜਿਹੜੇ, ਉਹਨਾਂ ਨੇ ਵੀ ਪਰਮੇਸ਼ਰ ਦਾ ਹੁਕਮ ਮੰਨਿਆ, ਸਰੀਰ ਕਰਕੇ ਉਹ ਵੀ ਨਹੀਂ ਰਹੇ। ਇੱਕ ਗੱਲ ਹੈ, ਸਾਰੇ ਧਰਮ ਸਤਿਕਾਰਯੋਗ ਹੈ, ਗੁਰੂ ਪੀਰ ਰਹਿਬਰ ਸਤਿਕਾਰਯੋਗ ਹੈ। ਕ੍ਰਿਸ਼ਨ ਜੀ ਹੋਏ, ਉਹਨਾਂ ਨੇ ਆਪਣਾ ਸਮਾਂ ਗੁਜ਼ਾਰਿਆ। ਜਿਹੜੀ ਉਹਨਾਂ ਵਿੱਚ ਸ਼ਕਤੀ ਹੈ, ਜੋਤ ਆ, ਉਹ ਕਿਸੇ ਹੋਰ ਵਿੱਚ ਨਹੀਂ ਟਿਕਾਈ। ਰਾਮ ਜੀ ਹੋਏ, ਆਪਣੀ ਜੋਤ ਕਿਸੇ ਹੋਰ ਵਿੱਚ ਨਹੀਂ ਟਿਕਾਈ। ਸੰਸਾਰ ਵਿੱਚੋਂ, ਦੁਨੀਆ ਵਿੱਚੋਂ ਚਲੇ ਗਏ। ਗੁਰੂ ਨਾਨਕ ਸਾਹਿਬ ਵੀ ਉਹੀ ਰੱਬ ਦਾ ਰੂਪ ਹੈ, ਜਿਹੜੀ ਜੋਤ ਕ੍ਰਿਸ਼ਨ ਭਗਵਾਨ 'ਚ ਹੈ, ਜਿਹੜੀ ਜੋਤ ਰਾਮ ਜੀ ਵਿੱਚ ਵਰਤਦੀ ਹੈ। ਵਾਹਿਗੁਰੂ ਪਰਮੇਸ਼ਰ ਨੇ ਐਸੀ ਕਿਰਪਾ ਕਰੀ, ਉਹ ਰੱਬ ਪਰਮੇਸ਼ਰ ਆਪ ਰੂਪ ਧਾਰ ਕੇ ਆ ਗਿਆ, ਕਹਿ ਲਈਏ ਆਪਣੀ ਜੋਤ, ਏਡੀ ਵੱਡੀ ਸ਼ਕਤੀ ਭੇਜੀ ਗੁਰੂ ਨਾਨਕ ਸਾਹਿਬ ਜੀ ਦੇ ਰੂਪ ਵਿੱਚ। ਉਹ ਜੋਤ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਵਿੱਚ ਟਿਕਾਈ। ਉਹੀ ਜੋਤ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ, ਗੁਰੂ ਅਮਰਦਾਸ, ਗੁਰੂ ਰਾਮਦਾਸ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ, ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਮਹਾਰਾਜ, ਸੱਤਵੇਂ ਪਾਤਸ਼ਾਹ ਹਰਰਾਏ ਸਾਹਿਬ ਮਹਾਰਾਜ, ਅੱਠਵੇਂ ਪਾਤਸ਼ਾਹ ਹਰਕ੍ਰਿਸ਼ਨ ਸਾਹਿਬ ਮਹਾਰਾਜ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ, 10ਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ। ਉਹੀ ਜੋਤ ਗੁਰੂ ਨਾਨਕ ਸਾਹਿਬ ਵਾਲੀ 10 ਗੁਰੂ ਸਾਹਿਬਾਨਾਂ ਦੇ ਸਰੀਰ ਵਿੱਚ ਵਿਚਰੀ। ਤੇ ਆਖਰਕਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਉਹੀ ਜੋਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਬਿਰਾਜਮਾਨ ਕਰਕੇ ਨਮਸਕਾਰ ਕਰ ਦਿੱਤੀ। ਉਹ ਜੋਤ ਨੂੰ ਸਲਾਂਬਾਂ ਹੋਈਆਂ, ਸਰੀਰ ਵਿੱਚ ਸੀ ਭਾਵੇਂ, ਹੁਣ ਉਹ ਜੋਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਰੂਪ ਵਿੱਚ ਹੈ। ਹੁਣ ਇਹ ਕਹਿ ਲਈਏ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਬਾਬਤ ਭਾਈ ਗੁਰਦਾਸ ਜੀਆਂ ਨੇ ਬਚਨ ਕੀਤਾ, ਕਹਿੰਦੇ ਨੇ, ਕਲ ਤਾਰਨ ਗੁਰੂ ਨਾਨਕ ਆਇਆ। ਇਹ ਕਹਿਆ ਵੀ ਕਲ ਤਾਰਨ ਗੁਰੂ ਨਾਨਕ ਸਾਹਿਬ ਮਹਾਰਾਜ ਆਏ ਨੇ। ਕਲਯੁਗ ਦੇ ਤਾਰਨ ਵਾਸਤੇ ਆਪਾਂ ਏਡੇ ਏਡੇ ਹੋ ਗਏ, ਤੁਸੀਂ, ਤੁਹਾਡੀ ਵੱਡੀ ਉਮਰ ਹੈ ਸਾਡਿਆਂ ਨਾਲੋਂ। ਤੇ ਕਦੇ ਕਿਸੇ ਨੇ ਇਹ ਸੁਣਿਆ ਵੀ ਗੁਰੂ ਨਾਨਕ ਸਾਹਿਬ ਤਾਰਨ ਵਾਸਤੇ ਆਏ ਤੇ ਤਾਰ ਕੇ ਚਲੇ ਗਏ? ਕਲ ਤਾਰਨ ਗੁਰੂ ਨਾਨਕ ਆਇਆ, ਉਹੀ ਗੁਰੂ ਨਾਨਕ ਦੀ ਜੋਤ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰੂਪ ਵਿੱਚ ਅੱਜ ਵੀ ਤਾਰਦੀ ਹੈ। ਜੋਤ ਪਰਮੇਸ਼ਰ ਵਾਲੀ ਜੋਤ ਹੈ ਜਿਹੜੀ, ਉਹ ਅੱਜ ਵੀ ਸਾਡੇ ਵਿਚਕਾਰ ਬਿਰਾਜਮਾਨ ਹੈ, ਜਿਹਨੂੰ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਰੁਤਬਾ ਦੇ ਕੇ ਆਪਾਂ ਪੂਜਦੇ ਹਾਂ। ਇਹ ਰੁਤਬਾ ਕਲਗੀਆਂ ਵਾਲੇ ਪਾਤਸ਼ਾਹ ਨੇ ਬਖਸ਼ਿਆ। ਤੇ ਉਹ ਜੋਤ ਅੱਜ ਵੀ ਵਰਤਦੀ ਹੈ, ਮਤਲਬ ਸਰੀਰ ਨੂੰ ਤੇ ਜਾਣਾ ਪਿਆ ਆਖਰਕਾਰ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੰਸਾਰ ਵਿੱਚੋਂ ਗਏ, ਗੁਰੂ ਨਾਨਕ ਸਾਹਿਬ ਜੀ ਗਏ, ਦਸੇ ਗੁਰੂਆਂ ਨੇ ਜਿਵੇਂ ਜਿਵੇਂ ਸਮਾਂ ਬਣਿਆ, ਉਹਨਾਂ ਨੇ ਸਰੀਰ ਤਿਆਗਿਆ ਪਿਆ। ਮਤਲਬ ਕੋਈ ਮੌਤ ਦੇ ਅੱਗੇ ਕੋਈ ਬਚ ਨਹੀਂ ਸਕਿਆ। ਆਖਰਕਾਰ ਦੁਨੀਆ ਤੋਂ ਸਭ ਨੂੰ ਜਾਣਾ ਪਿਆ। ਇਹ ਅਟੱਲ ਸਚਾਈ ਹੈ, ਮੌਤ ਤੋਂ ਕਦੇ ਕੋਈ ਬਚ ਨਹੀਂ ਸਕਦਾ।